ਬੋਲੇ ਸੋ ਨਿਹਾਲ।
ਫੜੋ ਵੀਰ। ਹਾਂਜੀ।
ਕਰਾਉਣੇ ਕਰਾਉਣੇ ਹਰਿਆਣੇ ਤੋਂ ਵਿਸ਼ੇਸ਼ ਧਿਆਨ ਰੱਖਣਾ, ਹਰਿਆਣੇ ਤੋਂ ਵਿਸ਼ੇਸ਼ ਧਿਆਨ ਰੱਖਣਾ। ਠੀਕ ਹੈ ਜੀ। ਆ ਜਾ ਮਸੌਂਡੇ।
ਦੋਨੋਂ ਇਕੱਠੇ ਕਰ ਦਈਏ। ਹਾਂਜੀ ਪ੍ਰਧਾਨ ਜੀ।
ਬੋਲੇ ਸੋ ਨਿਹਾਲ।
ਦੋਨੋਂ ਇਕੱਠੇ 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 ਵੀ ਕਰ ਦਈਏ, ਦੋਨੋਂ ਇਕੱਠੇ ਕਰ ਦਈਏ, ਦੋਨੋਂ ਇਕੱਠੇ ਕਰ ਦਈਏ। ਹਾਂਜੀ ਹਾਂਜੀ, ਇਸ ਤਰ੍ਹਾਂ ਇੱਕ ਥੋੜੇ ਪਿੱਛੇ ਆਈਏ।
ਪਿੱਛੇ ਹੋ ਜਾਓ ਯਾਰ।
ਗੁਰਸਿੱਖੀ
ਮੈਂ ਤੇ ਸਭ ਤੋਂ ਪਹਿਲਾਂ ਐਸ ਜੀ ਪੀ ਸੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਧਾਮੀ ਸਾਹਿਬ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਇੰਨਾ ਮੈਨੂੰ ਮਾਣ ਬਖਸ਼ਿਆ। ਕਿਉਂ ਪਿਛਲੀ ਵਾਰੀ ਵੀ ਜਦੋਂ ਏਸ਼ੀਅਨ ਗੇਮਾਂ ਵਿੱਚ ਗੋਲਡ ਮੈਡਲ ਲੈ ਕੇ ਆਏ ਸੀਗੇ ਅਤੇ ਉਦੋਂ ਵੀ ਐਸ ਜੀ ਪੀ ਸੀ ਨੇ ਬਹੁਤ ਸਨਮਾਨਿਤ ਕੀਤਾ ਸੀਗਾ। ਐਤਕੀ ਓਲੰਪਿਕਸ ਵਿੱਚ ਬ੍ਰੌਂਜ ਮੈਡਲ ਲੈ ਕੇ ਆਏ ਹਾਂ ਅਤੇ ਉਸ ਵਿੱਚ ਵੀ ਐਸ ਜੀ ਪੀ ਸੀ ਨੇ ਮੇਰਾ ਬਹੁਤ ਸਨਮਾਨ ਕੀਤਾ। ਜਿੱਦਣ ਅਸੀਂ ਮੈਡਲ ਲੈ ਕੇ ਇੰਡੀਆ ਪਰਤੇ ਸੀਗੇ, ਸਭ ਤੋਂ ਪਹਿਲਾਂ ਉੱਦਣ ਸਨਮਾਨਿਤ ਕੀਤਾ ਸੀਗਾ ਅਤੇ ਅੱਜ ਉਚੇਚੇ ਤੌਰ 'ਤੇ ਬੁਲਾ ਕੇ ਅਤੇ ਮੈਨੂੰ ਐਸ ਜੀ ਪੀ ਸੀ ਨੇ ਸਨਮਾਨ ਕੀਤਾ ਅਤੇ ਮੈਂ ਐਸ ਜੀ ਪੀ ਸੀ ਦਾ ਬਹੁਤ ਧੰਨਵਾਦੀ ਹਾਂ। ਅਤੇ ਮੈਂ ਇਹੀ ਗੁਜ਼ਾਰਿਸ਼ ਕਰਦਾ ਐਸ ਜੀ ਪੀ ਸੀ ਤੋਂ ਕਿ ਇੱਦਾਂ ਹੀ ਆਉਣ ਵਾਲੇ ਪਲੇਅਰਾਂ ਦੀ, ਪੰਜਾਬ ਦੇ ਪਲੇਅਰਾਂ ਦੀ, ਇੰਡੀਆ ਦੇ ਪਲੇਅਰਾਂ ਦੀ ਇੱਦਾਂ ਹੀ ਸਪੋਰਟ ਕਰਦੇ ਰਹਿਣ, ਤਾਂ ਜੋ ਆਪਣੇ ਜਿੰਨੇ ਵੀ ਔਰ ਆਉਣ ਵਾਲੀ ਯੰਗ ਜਨਰੇਸ਼ਨ ਆ, ਉਹ ਇਸ ਤੋਂ ਪ੍ਰਭਾਵਿਤ ਹੋ ਕੇ ਹੋਰ ਗੇਮਾਂ ਵੱਲ ਵਧੇ। ਅਤੇ ਜਿੱਦਾਂ ਕਿ ਮੇਰੇ ਨਾਲ ਨਾਲ ਅੱਜ ਅੰਬਾਲੇ ਤੋਂ ਇੱਕ ਵੀਰ ਦੌੜ ਕਰਕੇ ਇੱਥੇ ਤੱਕ ਪਹੁੰਚਿਆ ਹੈ, ਹਰਿਮੰਦਰ ਸਾਹਿਬ ਦਰਸ਼ਨ ਕਰਨ ਆਇਆ ਹੈ, ਉਸ ਦਾ ਵੀ ਐਸ ਜੀ ਪੀ ਸੀ ਨੇ ਸਨਮਾਨਿਤ ਕੀਤਾ ਹੈ ਅਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਇਸ ਚੀਜ਼ ਦੇ ਕਿ ਉਹਨਾਂ ਨੇ ਇੰਨਾ ਸਾਨੂੰ ਮਾਣ ਬਖਸ਼ਿਆ।
ਜਰਮਨ ਜੀ, ਕੀ ਕਹੋਗੇ ਕਿ ਜਿਹੜੇ ਨੌਜਵਾਨ ਨੇ ਉਹ ਕਿ ਜਿਸ ਤਰ੍ਹਾਂ ਤੁਸੀਂ ਗੁਰਸਿੱਖ ਹੋ, ਉਸ ਉਸ ਸਰੂਪ 'ਚ ਰਹਿੰਦੇ ਨਹੀਂ ਹੈ ਨਾ, ਖਾਸ ਕਰਕੇ ਪਲੇਅਰ ਵੀ, ਕੀ ਕਹੋਗੇ ਉਹਨਾਂ ਨੂੰ, ਕੀ ਸੰਦੇਸ਼ ਦੇਣਾ ਚਾਹੋਗੇ?
ਕੀ ਅਪੀਲ ਕਰਨਾ ਚਾਹੋਗੇ?
ਬਿਲਕੁਲ, ਅਪੀਲ ਇਹੀ ਹੈ ਕਿ ਆਪਣੇ ਜਿੰਨੇ ਵੀ ਨੌਜਵਾਨ ਸਿੱਖ ਨੌਜਵਾਨ ਆ, ਉਹ ਸਿੱਖੀ ਸਰੂਪ ਵਿੱਚ ਰਹਿ ਕੇ ਆਪਣੇ ਪੰਜਾਬ ਦਾ ਅਤੇ ਦੇਸ਼ ਦਾ ਨਾਮ ਰੋਸ਼ਨ ਕਰਨ ਅਤੇ ਮਾਪਿਆਂ ਦਾ ਨਾਮ ਰੋਸ਼ਨ ਕਰਨ, ਤਾਂ ਜੋ ਆਪਣੇ ਜਿਹੜੀ ਧਰਮ ਦੀ ਪਹਿਚਾਣ ਆ ਉਹ ਦੇਸ਼ਾਂ ਵਿਦੇਸ਼ਾਂ ਤੱਕ ਪਤਾ ਚੱਲੇ ਕਿ ਆਪਣੇ ਧਰਮ ਦੀ ਕੀ ਅਹਿਮਤ ਆ ਅਤੇ ਕੀ ਮਹੱਤਤਾ ਵਾ। ਅਤੇ ਇਸੇ ਤਰ੍ਹਾਂ ਹੀ ਮੇਰੀ ਸਾਰਿਆਂ ਨੂੰ ਗੁਜ਼ਾਰਿਸ਼ ਆ ਕਿ ਆਪਣੇ ਮਾ ਸਰੂਪ ਵਿੱਚ ਰਹਿ ਕੇ ਖੇਡਣ।
ਜਿਹੜੇ ਨੌਜਵਾਨ ਅੱਜ ਕੱਲ੍ਹ ਗਲਤ ਕੰਮਾਂ 'ਚ ਪੈ ਗਏ, ਨਸ਼ਿਆਂ 'ਚ ਪੈ ਗਏ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਿਲਕੁਲ, ਸਾਰਿਆਂ ਨੂੰ ਇਹੀ ਅਪੀਲ ਆ ਕਿ ਆਪਣੇ ਨਸ਼ਿਆਂ ਤੋਂ ਦੂਰ ਰਹਿਣ। ਨਸ਼ਿਆਂ ਤੋਂ ਦੂਰ ਰਹਿ ਕੇ ਜੇ ਤੁਸੀਂ ਕੋਈ ਸਟੱਡੀ ਵੀ ਕਰਦੇ ਆ ਜਾਂ ਕੋਈ ਹੋਰ ਵੀ ਐਜੂਕੇਸ਼ਨ ਕਰਦੇ ਆ, ਤਾਂ ਆਪਣਾ ਸਮਾਂ ਕੱਢ ਕੇ ਜ਼ਰੂਰ ਮੈਦਾਨ ਵਿੱਚ ਜਾਣ, ਖੇਡ ਕਰਨ, ਤਾਂ ਜੋ ਉਹਨਾਂ ਦਾ ਜਿਹੜਾ ਧਿਆਨ ਆ ਇਹਨਾਂ ਚੀਜ਼ਾਂ ਤੋਂ ਹਟ ਸਕੇ, ਕਿਉਂਕਿ ਖੇਡ ਇੱਕ ਐਸੀ ਚੀਜ਼ ਆ ਜੋ ਇਨਸਾਨ ਨੂੰ ਮੈਂਟਲੀ ਵੀ ਸਟਰੋਂਗ ਬਣਾਉਂਦੀ ਆ, ਫਿਜ਼ੀਕਲੀ ਦੇ ਨਾਲ ਨਾਲ, ਤੋਂ ਸਾਨੂੰ ਇਸ ਚੀਜ਼ਾਂ ਤੋਂ ਦੂਰ ਰੱਖੇਗੀ। ਅਤੇ ਤੁਸੀਂ ਦੇਖ ਸਕਦੇ ਹੋ ਕਿ ਨੌਜਵਾਨ ਕਿਸ ਤਰ੍ਹਾਂ ਆਪਣੇ ਆਪ ਨੂੰ ਅੱਗੇ ਲੈ ਕੇ ਆਉਂਦੇ ਨੇ ਕਿ ਜਿੱਦਾਂ ਅੰਬਾਲੇ ਤੋਂ ਇਹ ਵੀਰ ਐਥਲੀਟ ਕਰਦਾ ਅਤੇ ਅੰਬਾਲੇ ਤੋਂ ਭੱਜ ਕੇ ਇੱਥੋਂ ਤੱਕ ਆਇਆ, ਇਹਦੇ ਨਾਲ ਵੀ ਕਿੰਨੇ ਜਿਹੜੇ ਹੋਰ ਨੌਜਵਾਨ ਇਸ ਚੀਜ਼ ਨੂੰ ਪ੍ਰਭਾਵਿਤ ਹੋਣਗੇ ਅਤੇ ਆਪਣਾ ਗੇਮ ਵੱਲ ਆਉਣਗੇ।
ਲੱਗਦਾ ਕਿ ਜਗ੍ਹਾ ਜਗ੍ਹਾ ਤੇ ਵੱਲੋਂ ਇਹਨਾਂ ਦੇ ਵੱਲੋਂ ਰੁਕ ਕੇ ਹਰ ਇੱਕ ਵੀਡੀਓ ਪਾਈ ਗਈ ਤੇ ਨਸ਼ੇ ਪ੍ਰਤੀ ਇੱਕ ਮੈਸੇਜ ਦਿੱਤਾ ਗਿਆ ਰਸਤੇ ਦੇ ਵਿੱਚ।
ਬਿਲਕੁਲ, ਇਸ ਚੀਜ਼ ਬਾਰੇ ਜਵਾਬ ਤਾਂ ਇਹੀ ਦੇਣਗੇ ਵੀ ਇਹ ਕੀ ਕਹਿਣਾ ਚਾਹੁੰਦੇ ਨੇ।
ਇਹ ਕਿੱਦਾਂ ਮਨ ਦੇ ਵਿੱਚ ਆਇਆ ਕਿ ਇਹ ਚੀਜ਼ ਦਾ ਇੱਕ ਮੈਸੇਜ ਦਿੱਤਾ ਜਾਵੇ ਨਸ਼ੇ ਪ੍ਰਤੀ? ਕਦੋਂ ਦੌੜਨੀ ਚਾਲੂ ਕੀਤੀ ਸੀ, ਕਿਹਦੇ ਪ੍ਰਤੀ ਕੀਤੀ ਹੈ ਤੇ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਹੋ ਕੇ ਆਏ ਹੋ ਤੁਸੀਂ ਅੱਜ ਹਰਿਮੰਦਰ ਸਾਹਿਬ ਪਹੁੰਚੇ ਹੋ?
ਵੀਰ ਜੀ, ਜਿਸ ਟਾਈਮ ਮੈਂ ਮਤਲਬ ਕਿ ਗੇਮ ਕਰੇ ਕਰੂੰ ਤਾਂ ਐਥਲੈਟਿਕ ਕਰੇ ਕਰੂੰ ਤਾਂ तो उस टाइम मतलब कि मेरे फादर साहब एक्सपायर हो गए, जो मैंने सपोर्ट करे करा थे, तो रनिंग वगैरह छूट गई थी। तो उसके दो साल बाद मैंने दोबारा किसी तरीके से कुछ ऐसे से मतलब कि मेरी गेल मैं गुरुद्वारा साहब गया, वहाँ अरदास करी कि भाई परमात्मा मेरे जोगा भी कुछ ऐसा चमत्कार करे जिससे मैं अपनी रनिंग दोबारा कंटिन्यू कर सकूँ। तो परमात्मा ने चमत्कार कराया मेरी गेल। और यो चीज़ मैं आज से दो साल पहले ही सोच रखी थी कि मैं अगर ऐसा कुछ करागा परमात्मा मेरी गेल चमत्कार, तो यो चीज़ मैं करूँगा कि रनिंग करका श्री दरबार साहब जाऊँगा। तो वो चीज़ मैंने करी, हर यहाँ तक आया मैं, परमात्मा की मेरे पर बहुत कृपा रही और आज मैं रनिंग कर रहा हूँ। और मेरे जोगा बहुत बड़ी बात है कि मैं बाई जी की गेल बैठा हूँ, बाई जी की गेल यहाँ बैठना ही मेरे जोगा बहुत बहुत बड़ी बात है। और यहाँ से मैं आ गया, यहाँ से मत्था टेकिया, वो भी मेरे जोगा बहुत बड़ी बात थी।
ਐਸਜੀਪੀਸੀ ਵੱਲੋਂ ਵੀ ਸਨਮਾਨਿਤ ਕੀਤਾ ਗਿਆ।
ਯਾਰ ਪਹਿਲਾਂ ਉਹਦੇ
मैं एस जी पी सी ने जो सम्मान कराया बाई जी, उसका मैं बहुत बहुत ज़्यादा धन्यवादी हूँ। मैनू मैं आज यहाँ ते बहुत ज़्यादा मोटिवेट होगा जा रहा। और ये सरोपे की कीमत मैं आप लोगों ਨੂੰ बता नहीं सकता कितनी है, क्योंकि मेरे जोगा ये बहुत बड़ी चीज़ है जो सी मैनू मिली है यहाँ से। ते इन्हों मैं हमेशा सम्मान ਨੂੰ ਸਾਂਭ ਕੇ ਰੱਖੂੰਗਾ और ਅੱਗੇ ਆਪਣੀ ਜ਼ਿੰਦਗੀ में तरक्की करूँगा, ताकि मैं भी अच्छे लेवल पर बाई जिस तरह मैं भी इंटरनेशनल लेवल पर परफॉर्म कर सकूँ, जिससे लोगों ਨੂੰ पता लगा कि सिख कौमां ते बंदा कोई उठा, गरीबी मां ते उठा बंदा और यहाँ तक पहुँचा और उसकी कौम ने उन्होंने कितना सपोर्ट कराया।
नौजवानों को क्या मैसेज देना चाहोगे नशे प्रति आपने कोई?
नौ ਨੌਜਵਾਨਾਂ ਨੂੰ ਜੀ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਅੱਛੇ ਪਾਸੇ ਲੱਗੋ, ਆਪਣੇ ਧਰਮ ਕੇ ਪ੍ਰਤੀ ਵਫਾਦਾਰ ਹੋ, ਆਪਣਾ ਜੋ ਨਸ਼ਾ ਹੈ ਆਪਣੇ ਆਪ ਛੁੱਟ ਜਾਏਗਾ। जो आपका करियर है, जो आपका मतलब जो भी प्रोफेशन है, आप पढ़ाई करना चाहें या गेम करना चाहो, उस जोगा उसके प्रति वफादार रहो, उसਨੂੰ ਪ੍ਰੇਮ ਕਰੋ, तो ऑटोमेटिक आप ਨਸ਼ੇ ਪਾਸੇ ਤੇ ਦੂਰ ਹੋ ਜਾਏਂਗੇ। ਠੀਕ ਨੇ।
ਤਾਂ ਤੁਸੀਂ ਕੀ ਸੋਚਿਆ ਫਿਊਚਰ ਦੇ ਵਿੱਚ ਕੀ ਕਾਮਯਾਬੀ ਹਾਸਿਲ ਕਰਨੀ?
फ्यूचर में जी मेरा यही है कि मैं अपना बेस्ट दूं, क्योंकि परमात्मा ਨੂੰ पता है कि मैं क्या करने जोगा बनया हूँ, क्योंकि मैं तो अपनी कोशिश ही कर सकूँ, मैं अपना बेस्ट करने की कोशिश करूँगा जहाँ तक भी परमात्मा मैनू लेगा जाएगा, नेशनल इंटरनेशनल जहाँ तक भी मैं जा पाऊँगा, जहाँ तक भी मैं जा पाऊँगा, मैं कोशिश करूँगा अपने आप ਨੂੰ अच्छा परफॉर्म करने की।
ਛੇ ਅੱਛੇ ਯਾਰ ਫਰੇਮ 'ਚ ਆ।
ਮੁਸ਼ਕਲਾਂ ਕਿੰਨੀਆਂ ਕੁ ਆਈਆਂ ਜੀ?
मुश्किलां तो जी बहुत आई। मैं भी बीच में बहुत सा मौसम ख़राब भी मिला मैनू, जिसकी वजह से मैनू रनिंग करने में बहुत दिक्कत आई। सर्वाइकल की प्रॉब्लम मैनू शुरू हो गई थी रस्ते में, ग्लूकोज भी लगा मेरा, बट मैं फिर भी रुकया नहीं, क्योंकि मैनू पता था अगर मैं कहीं रुक गया रस्ते में तो रेस्ट भी अगर मैं ले लिया तो यहाँ तक पहुँचना मुश्किल हो जाएगा। मैं रब का नाम लेकर चलता रहा और परमात्मा ने मेरा पूरा साथ दिया इस सफ़र के अंदर।
ਕਿਹੜੇ ਕਿਹੜੇ ਗੁਰਦੁਆਰੇ 'ਚ ਤੁਸੀਂ?
मैं जी सबसे पहला श्री अपना फतेहगढ़ साहब रुकया, तख्त श्री अपना, फिर उसके बाद श्री कोतवाल साहब, फिर उसके बाद अपना चमकौर साहब, फिर गुरुद्वारा श्री भट्ठा साहब, फिर अपना गुरुद्वारा श्री परिवार विछोड़ा साहब, फिर अपना तख्त श्री केसगढ़ साहब, अनंतपुर साहब, फिर उसके बाद इस तरह ही करदा हुआ मैं यहाँ से पहुँच गया रस्ते।
ਪਰਮਾਤਮਾ ਦਾ ਸ਼ੁਕਰ ਕਰਦੇ ਅੱਗੇ ਰਸਤਾ ਫੜ।
ਮੈਂ ਜੀ ਪਰਮਾਤਮਾ ਨੇ ਹੀ ਹੱਥ ਪਕੜਿਆ ਜੀ, ਜਦ ਕਿਸੇ ਨੇ ਵੀ ਨਹੀਂ ਹੱਥ ਪਕੜਿਆ ਜੀ, ਕਿਸੇ ਸਰਕਾਰ ਨੇ ਨਹੀਂ ਹੱਥ ਪਕੜਿਆ, ਜਦ ਕਿਸੇ ਨੇ ਵੀ ਨਹੀਂ ਹੱਥ ਪਕੜਿਆ ਤਾਂ ਜੀ ਪਰਮਾਤਮਾ ਨੇ ਹੀ ਹੱਥ ਪਕੜਿਆ ਜੀ। ਜਦੀ ਮੈਂ ਅੱਜ यहाँ बैठा हूँ ना किसी की इसके अंदर किसी की वो नहीं है, इसमें सिर्फ परमात्मा की वो यो ਕੌਤਕ ਹੈ जहाँ सा मैं यहाँ से बैठा हूँ इस टाइम। और भाई।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਤੇ ਵੀ ਹਾਕੀ ਦੇ ਪਲੇਅਰ ਬਣਾਉਣ ਲਈ ਸਾਡੀਆਂ ਆਪਣੀਆਂ ਅਕੈਡਮੀਆਂ ਚੱਲਦੀਆਂ, ਕਬੱਡੀ ਦੀਆਂ ਸਾਡੀਆਂ ਆਪਣੀਆਂ ਜਿਹੜੀਆਂ ਅਕੈਡਮੀਆਂ ਚੱਲਦੀਆਂ, ਪਰ ਫਿਰ ਵੀ ਜਿਹੜੇ ਕੋਈ ਸਿੱਖ ਚਿਹਰੇ ਉਚੇਚੇ ਤੌਰ ਤੇ ਆਪਣਾ ਯੋਗਦਾਨ ਪਾਉਂਦੇ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨਾਂ ਦਾ ਹਮੇਸ਼ਾ ਹੀ ਸਤਿਕਾਰ ਕਰਦੀ ਆ। ਸਰਦਾਰ ਜਰਮਨਜੀਤ ਸਿੰਘ, ਜਿਨ੍ਹਾਂ ਨੇ ਇੰਡੀਆ ਦੀ ਹਾਕੀ ਟੀਮ ਦੇ ਵਿੱਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ, ਭਾਵੇਂ ਟੀਮ ਨੂੰ ਪਹਿਲਾਂ ਵੀ ਸਨਮਾਨਿਤ ਕੀਤਾ ਗਿਆ ਸੀ, ਪਰ ਸਾਬਤ ਸੂਰਤ ਹੋਣ ਕਰਕੇ ਉੱਦਣ ਅਸੀਂ ਫੈਸਲਾ ਕੀਤਾ ਸੀ ਕਿ ਉਹਨਾਂ ਨੂੰ ਪੰਜ ਲੱਖ ਰੁਪਈਆ ਜਿਹੜਾ ਆ ਉਹ ਦਿੱਤਾ ਜਾਊਗਾ ਤੇ ਸਨਮਾਨ ਵੀ ਵਿਦੇਸ਼ ਵਿਸ਼ੇਸ਼ ਕੀਤਾ ਜਾਊਗਾ। ਸੋ ਉਹਨਾਂ ਦਾ ਸ- ਸਨਮਾਨ ਕੀਤਾ। ਦੂਸਰਾ ਮੁੰਡਾ ਅਮਰਪ੍ਰੀਤ ਸਿੰਘ, ਜਿਹੜਾ ਸਾਬਤ ਸੂਰਤ ਆ, ਜਿਹੜਾ ਦੌੜਾਂ ਦੇ ਵਿੱਚ ਆਪਣਾ ਮੈਡਲ ਲੈ ਕੇ ਆਇਆ, ਉਹਨੂੰ ਵੀ ਇੱਕ ਲੱਖ ਰੁਪਈਆ ਜਿਹੜਾ ਤੇ ਉਹਦਾ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਤਿਕਾਰ ਕੀਤਾ ਗਿਆ। ਤੇ ਸ਼੍ਰੋਮਣੀ ਕਮੇਟੀ ਹਮੇਸ਼ਾ ਹੀ ਉਹ ਸਿੱਖ ਚਿਹਰੇ ਜੇ ਸਾਬਤ ਸੂਰਤ ਆ, ਉਹਨਾਂ ਲਈ ਹਮੇਸ਼ਾ ਹੀ ਆਪਣਾ ਯੋਗਦਾਨ ਸਮੇਂ-ਸਮੇਂ ਸਿਰ ਪਾਉਂਦੀ ਰਹੀ ਆ। ਸੋ ਇਹ ਦੋਹਾਂ ਨੂੰ ਅੱਜ ਉਚੇਚੇ ਤੌਰ ਤੇ ਜਿਹੜਾ ਇੱਥੇ ਉਹ ਸਨਮਾਨ ਭੇਟ ਕੀਤਾ ਗਿਆ। ਵਾਹਿਗੁਰੂ ਜੀ ਕਾ ਖਾਲਸਾ।
ਧਾਰਮਿਕ ਫਿਲਮਾਂ ਬਣ ਰਹੀਆਂ, ਧਾਰਮਿਕ।